ਇਹ ਕੱਲ ਦੇ ਰਾਤ ਤੇ ਥੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਉਸ ਨੇ ਇਨਵੈਸਟੀਗੇਸ਼ਨ ਦੇ ਵਾਸਤੇ ਥ੍ਰੀ ਟੀਮ ਪਹੁੰਚੀ ਹੈ ਬਾਈ ਪਹੁੰਚਿਆ ਸਾਰਾ ਅਸੀਂ ਇਗਜ਼ਾਮਨ ਕਰ ਰਹੇ ਹਾਂ ਨਾਲ ਦੇ ਏਰੀਆ ਵੀ ਇਗਜ਼ਾਮਨ ਕਰ ਰਹੇ ਹਾਂ ਸਾਰਾ ਅਸੀਂ ਸਰਚ ਕਰ ਰਹੇ ਹਾਂ ਬਟ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜੀ ਚੀਜ਼ ਮਿਲੀ ਹੈ ਕਿ ਜੇ ਕੋਈ ਗ੍ਰੇਨੂਇਟ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜੀ ਚੀਜ਼ ਰਿਪੋਰਟ ਡੂ ਮਿਲੇ ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ ਸੋ ਤਫਤੀਸ਼ ਚ ਜੋ ਵੀ ਆਏਗਾ ਤੁਹਾਡੇ ਅੱਗੇ ਸ਼ੇਅਰ ਕੀਤਾ ਜਾਏਗਾ ਸਰ ਸਾਹਿਬ ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੇ ਘਟਨਾਵਾਂ ਪੁਲਿਸ ਥੰਕੀਆਂ ਚ ਹੁੰਦੀਆਂ ਹਨ ਥਾਣੇ ਚ ਹੁੰਦੀਆਂ ਹਨ ਕੀ ਕਾਰਨ ਹੁੰਦਾ ਹੈ ਮਤਲਬ ਤੱਕ ਮਤਲਬ ਤੁਸੀਂ ਦੇਖਿਆ ਚੈੱਕ ਵੀ ਕਰਿਆ ਪਿੱਛੇ ਜਾ ਕੇ ਬਾਉਂਡਰੀਆਂ ਦੇਖ ਕੀਤੀ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਈਗਾ ਜਿਹੜਾ ਵੀ ਇੰਸੀਡੈਂਟ ਹੋਇਆ ਉਹਦੀ ਪ੍ਰੋਪਰ ਤਫਤੀਸ਼ ਕਰਕੇ ਇਹ ਇਹਨੂੰ ਬਿਲਕੁਲ ਆਸੀਂ ਕਲੀਨਸ ਕਰਾਂਗੇ ਲੌਜੀਕਲ ਐਂਡਰ ਲੈ ਕੇ ਜਾਵਾਂਗੇ ਸੋਚਣਾ ਕੀ ਮਿਲੀ ਸੀ ਇਸਨ ਐਫ ਐਫ ਲਾਈ ਹੋਣੀ ਸਰ ਸਰ ਡਾਕਟਰ ਸਾਹਿਬ ਸਿਸੇ ਦੇ ਚਲੋ ਟੁੱਟੇ ਪਰ ਇਹ ਦੇਖੋ ਸਾਹਮਣੇ ਵੀ ਸਿਸੇ ਇਸ ਆਫਿਸ ਦਾ ਇਹ ਨਹੀਂ ਕ੍ਰੈਕ ਹੋਇਆ ਸਿਰਫ ਉਹੀ ਮੰਨ ਲਓ ਆਫਿਸ ਦਾ ਸ਼ੀਸ਼ਾ ਚੰਗੇ ਤਰ੍ਹਾਂ ਚੁਕਣਾ ਚੁਰ ਹੋ ਗਿਆ ਤੇ ਲੇਗ ਬੰਡੋ ਦੋ ਗਏ ਇਹ ਵੀ ਮੰਨ ਲਓ ਨੇ ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਿਡੂ ਜ਼ਰੂਰ ਮਿਲਦਾ ਹੂੰ ਸੋ ਰੈਸਿਡੂ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ ਅਸੀਂ ਖੇਤਾਂ ਵਿੱਚ ਸਰਚ ਕੀਤੀ ਹੈ ਸਾਰੇ ਪਾਸੇ ਸਰਚ ਕਰਕੇ ਆਏ ਹਾਂ ਨਾ ਤਾਂ ਉਹਦਾ ਕੋਈ ਲੀਵਰ ਮਿਲਿਆ ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ ਨਾ ਹੋਰ ਕੁਝ ਬਣਿਆ ਜਿੱਥੇ ਉਹ ਡਿੱਗਿਆ ਉੱਥੇ ਗੱਡਾ ਵੀ ਬਣਦਾ ਅਸੀਂ ਸਾਰਾ ਕੀਤੇ ਹੋ ਜਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ ਪਰ ਫਿਰ ਵੀ ਸਾਡੀ ਸਰਚ ਜਾਰੀ ਹੈ ਤਫਤੀਸ਼ ਜਾਰੀ ਹੈ ਕਿੱਦੇ ਕਵਜੇ ਇਹ ਸੂਚਨਾ ਮਿਲੀ ਸੀਗੀ ਕਿ ਇੱਕ ਘਟਨਾ ਬਾਰੇ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜੋ ਧਮਾਕਾ ਸੁਣਿਆ ਗਿਆ अराउंड 2:00 ਬਜੇ ਜੀ ਸੋ ਉਸ ਤੋਂ ਬਾਅਦ ਕੀ ਸਾਡੀ ਤਫਤੀਸ਼ ਚੱਲ ਠੀਕ ਹੈ ਨਹੀਂ ਮੈਂ ਲੋਕਾਂ ਨੂੰ ਇਹ ਕੰਫੀਡੈਂਸ ਦੇ ਰਾਨਾ ਜੀ ਕਿ ਜੇ ਇਹੋ ਜਿਹੀ ਵੀ ਵਾਰਦਾਤ ਹੋਈ ਹੈ ਉਹਨੂੰ ਪੰਜਾਬ ਪੁਲਿਸ ਟ੍ਰੇਸ ਕਰਨ ਵਿੱਚ सक्षम ਹੈ ਉਹਨੂੰ ਜਲਦੀ ਟ੍ਰੇਸ ਕਰਕੇ ਜਿਹੜੇ ਬੰਦੇ ਇਹਦੇ ਮਗਰ ਨੇ ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲਾਜਿਕਲ ਐਕਟ ਦੇ ਲੈ ਕੇ ਜਾਇਆ ਜਾਊਗਾ ਠੀਕ ਹੈ ਸਰ ਥੈਂਕ ਯੂ ਇਹ ਕੱਲ ਦੇ ਰਾਤ ਤੇ ਥੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਕੋਈ ਸੋਚ ਉਸ ਇਨਵੈਸਟਰੀਟਿਵ ਮੈਂ ਰਸਤੇ ਤੇ ਟੀਮ ਪਹੁੰਚੀ ਹੈ ਬਾਈ ਪਹੁੰਚਿਆ ਸਾਰਾ ਅਸੀਂ ਇਜ਼ਾਮਨ ਕਰ ਰਹੇ ਆ ਨਾਲ ਦੇ ਏਰੀਆ ਵੀ ਇਜ਼ਾਮਨ ਕਰ ਰਹੇ ਆ ਸਾਰਾ ਅਸੀਂ ਸਰਚ ਕਰ ਲਿਆ ਪਰ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜੀ ਚੀਜ਼ ਮਿਲੀ ਹੈ ਕਿ ਜੇ ਕੋਈ ਗ੍ਰੇਨੇਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜੀ ਚੀਜ਼ ਦਾ ਰਿਪੋਰਟ ਮਿਲੇ ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ ਸੋ ਤਫਤੀਸ਼ ਚ ਜੋ ਵੀ ਆਏਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਸਰ ਸਾਹਿਬ ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੇ ਘਟਨਾਵਾਂ ਥੋੜੀ ਸ਼ੌਂਕੀਆਂ ਚ ਹੁੰਦੀਆਂ ਹਨ ਥਾਣੇ ਚ ਹੁੰਦੀਆਂ ਹਨ ਕੀ ਕਾਰਨ ਹੁੰਦਾ ਹੈ ਮਤਲਬ ਤੁਸੀ ਦੇਖਿਆ ਚੈੱਕ ਵੀ ਕਰਿਆ ਪਿੱਛੇ ਜਾ ਕੇ ਬਾਉਂਡਰੀਆਂ ਦੇਖ ਕੀਤੀ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਈਗਾ ਜਿਹੜਾ ਵੀ ਇਵਿਟੈਂਟ ਹੋਇਆ ਉਹ ਦੀ ਪ੍ਰੋਪਰ ਤਫਤੀਸ਼ ਕਰਕੇ ਤੇ ਇਹਨੂੰ ਬਿਲਕੁਲ ਅਸੀਂ ਕਿਵੇਂ ਕਰਾਂਗੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਸੋਚਣਾ ਕੀ ਬਣੀ ਸੀ ਅਫਾ ਫਲਾਈ ਹੋਣੀ ਸਰ ਸਰ ਡਾਕਟਰ ਸਾਹਿਬ ਸੂਛੇ ਦੇ ਚਲੋ ਟੁੱਟੇ ਪਰ ਇਹ ਦੇਖੋ ਸਾਹਮਣੇ ਵੀ ਸੂਛੇ ਇਸ ਆਫਿਸ ਦਾ ਇਹ ਨਹੀਂ ਕਰੈਕ ਹੋਇਆ ਸਿਰਫ ਉਹੀ ਮੰਨ ਲਓ ਆਫਿਸ ਦਾ ਸਿਸਤਾ ਚੰਗੇ ਤਰ੍ਹਾਂ ਚੁਕਾ ਚੁਰ ਹੋ ਗਿਆ ਤੇ ਲੇਕ ਬੰਡੋ ਦਗੇਰੇ ਇਹ ਵੀ ਮੰਨ ਲਓ ਨੇ ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਿਡਿਊ ਜਰੂਰ ਮਿਲਦਾ ਹੂੰ ਸੋ ਰੈਸਿਡਿਊ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ ਅਸੀਂ ਖੇਤਾਂ ਵਿੱਚ ਸਰਚ ਕੀਤੀ ਹੈ ਸਾਰੇ ਪਾਸੇ ਸਰਚ ਕਰਕੇ ਆਏ ਹਾਂ ਨਾ ਤਾਂ ਉਹਦਾ ਕੋਈ ਲੀਵਰ ਮਿਲਿਆ ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ ਨਾ ਹੋਰ ਕੁਝ ਬਣਿਆ ਜਿੱਥੇ ਉਹ ਡਿੱਗਿਆ ਉੱਥੇ ਗੱਡਾ ਵੀ ਬਣਦਾ ਅਸੀਂ ਸਾਰਾ ਕਿੱਢ ਹੋ ਜਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ ਪਰ ਫਿਰ ਵੀ ਸਾਡੀ ਸਰਚ ਜਾਰੀ ਹੈ ਤਫਤੀਸ਼ ਜਾਰੀ ਹੈ ਕਿੱਦੋਂ ਕਬਜੇ ਇਹ ਸੂਚਨਾ ਮਿਲੀ ਸੀਗੀ ਕਿ ਇੱਕ ਟੱਡਾ ਬਾਰੇ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜੋ ਧਮਾਕਾ ਸੁਣਿਆ ਗਿਆ ਰਾਉ ਸੋ ਉਸ ਤੋਂ ਬਾਅਦ ਵੀ ਸਾਡੀ ਤਫ਼ਤੀਸ਼ ਚੱਲ ਠੀਕ ਹੈ ਮੈਨੂੰ ਲਾਲ ਬਾਉਂਡਰੀ ਲੱਗਦੀ ਹੈ ਨਹੀਂ ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਉਣਾ ਜੀ ਕਿ ਜੇ ਹੋਜੀ ਵੀ ਵਾਰਦਾਤ ਹੋਈ ਹੈ ਉਹਨੂੰ ਪੰਜਾਬ ਪੁਲਿਸ ਟ੍ਰੇਸ ਕਰਨ ਵਿੱਚ ਸક્ષਮ ਹੈ ਉਹਨੂੰ ਜਲਦੀ ਟ੍ਰੇਸ ਕਰਕੇ ਜਿਹੜੇ ਬੰਦੇ ਦੇ ਮਗਰ ਨੇ ਜੇ ਕੋਈ ਇਹੋ ਜੀ ਵਾਰਦਾਤ ਹੋਈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲਾਜਿਕਲ ਐਕਟ ਦੇ ਲੇਕੇ ਜਾਇਆਗੇ ਠੀਕ ਹੈ ਸਰ ਥੈਂਕ ਯੂ